ਤੁਹਾਡਾ ਸਵਾਗਤ ਹੈ। ਅੱਜ ਅਸੀਂ ਮਸਤੂਆਣਾ ਵਿਖੇ ਪਹੁੰਚੇ ਹਾਂ, ਜਿੱਥੇ ਕਿ ਮਸਤੂਆਣਾ ਸਾਹਿਬ ਵਿਖੇ ਜੋ ਕਿਸਾਨੀ ਸੰਘਰਸ਼ ਦੇ ਵਿੱਚ ਕਿਸਾਨ ਸ਼ਹੀਦ ਹੋਏ ਸਨ, ਉਹਨਾਂ ਦੇ ਤੁਹਾਨੂੰ ਤਸਵੀਰਾਂ ਵਿਖਾਵਾਂਗੇ ਸਾਹਮਣੇ ਕਿ ਉਹਨਾਂ ਦੇ ਪਰਿਵਾਰ ਹਨ ਜੋ ਇੱਥੇ ਆਏ ਹਨ। ਇਹਨਾਂ ਵੱਲੋਂ ਮੀਟਿੰਗ ਕੀਤੀ ਗਈ ਅ, ਜੋ ਹੈ ਗਈ ਹੈ ਮਸਤੂਆਣਾ ਵਿਖੇ। ਅਕਾਲ ਕਾਲਜ ਕੌਂਸਲ ਮਸਤੂਆਣਾ ਸਾਹਿਬ, ਆਤਮ ਪ੍ਰਕਾਸ਼ ਸੰਸਥਾ, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਕਿਸਾਨਾਂ ਦੀ ਇਹਨਾਂ ਦੀ ਜੋ ਜੋ ਸ਼ਹੀਦ ਹੋਏ ਨੇ, ਇਹਨਾਂ ਦੇ ਜੋ ਰਿਸ਼ਤੇਦਾਰ ਹਨ, ਇਹਨਾਂ ਦੇ ਅ, ਜੋ ਮਿੱਤਰ ਹਨ, ਇਹਨਾਂ ਦੀ ਕਿਸੇ ਨੇ ਜੋ ਬਾਂਹ ਨਹੀਂ ਫੜੀ ਸਰਕਾਰਾਂ ਵੱਲੋਂ, ਤਾਂ ਇਹਨਾਂ ਸੰਸਥਾਵਾਂ ਵੱਲੋਂ ਇਹਨਾਂ ਦੀ ਬਾਂਹ ਫੜੀ ਗਈ ਹੈ। ਇਹਨਾਂ ਨੂੰ ਜੋ ਅ, ਬਣਦੀਆਂ ਸਹੂਲਤਾਂ ਹਨ, ਇਹਨਾਂ ਵੱਲੋਂ ਉਹ ਵੀ ਦਿੱਤੀਆਂ ਗਈਆਂ ਹਨ। ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਕੀ ਨਾਮ ਹੈ ਸਰ ਆਪਣਾ ਜੀ?
ਜਸਵੰਤ ਸਿੰਘ ਖਹਿਰਾ, ਮੈਂ ਸਕੱਤਰ ਅਕਾਲ ਕਾਲਜ ਕੌਂਸਲ ਗੁਰਸਾਗਰ ਮਸਤੂਆਣਾ ਸਾਹਿਬ।
ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਅ, ਕਾਂਗਰਸ ਸਰਕਾਰ ਵੇਲੇ ਦੀ ਗੱਲ ਕੀਤੀ ਜਾਵੇ, ਉਸ ਟਾਈਮ ਜੋ ਕਿਸਾਨ ਸ਼ਹੀਦ ਹੋਏ ਸਨ ਉਹਨਾਂ ਨੂੰ ਨੌਕਰੀਆਂ ਮਿਲੀਆਂ ਤੇ ਮੁਆਵਜ਼ਾ ਵੀ ਮਿਲਿਆ, ਲੇਕਿਨ ਦੋ ਸਰਕਾਰ ਹੋ ਗਏ, ਆਮ ਆਦਮੀ ਪਾਰਟੀ ਸਰਕਾਰ ਆਈ ਨੂੰ ਕਿੰਨਾ ਕੁ ਕਿਸਾਨਾਂ ਦਾ ਫਾਇਦਾ ਹੋਇਆ ਜੀ?
ਹਾਂ, ਇਹ ਬਦਕਿਸਮਤੀ ਦੀ ਗੱਲ ਹੈ ਕਿ ਅ, ਜੋ ਪਹਿਲਾਂ ਇਹ ਅ, ਨੌਕਰੀਆਂ ਦਾ ਸਰਕਾਰ ਨੇ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਇਹ ਨੋਟੀਫਿਕੇਸ਼ਨ ਹੋਇਆ ਸੀ ਕਿ ਇੱਕ ਅ, ਸ਼ਹੀਦ ਜਿਹੜੇ ਪਰਿਵਾਰ ਦਾ ਕੋਈ ਕਿਸਾਨ ਹੋਇਆ ਤਾਂ ਉਹਦੇ ਪਰਿਵਾਰ ਨੂੰ ਨੌਕਰੀ ਦਿੱਤੀ ਜਾਊਗੀ, ਪੰਜ ਲੱਖ ਰੁਪਈਆ ਦਿੱਤਾ ਜਾਊਗਾ, ਇਹ ਸਰਕਾਰ ਵੱਲੋਂ ਐਲਾਨ ਹੋਇਆ ਸੀ ਅਤੇ ਕਾਫੀ ਕਿਸਾਨਾਂ ਨੂੰ ਅਤੇ ਉਦੋਂ ਮਤਲਬ ਇਹ ਅ, ਨੌਕਰੀਆਂ ਦਿਵਾਉਣ ਦੇ ਵਿੱਚ ਵੀ ਅਤੇ ਇਹ ਮੁਆਵਜ਼ੇ ਦਿਵਾਉਣ ਦੇ ਵਿੱਚ ਵੀ ਮਤਲਬ ਅਸੀਂ ਕਾਫੀ ਪੈਰਵਾਈ ਕੀਤੀ ਹੈ ਅਤੇ ਸ਼੍ਰੋਮਣੀ ਕਮੇਟੀ ਵੱਲੋਂ ਵੀ ਇੱਕ ਲੱਖ ਰੁਪਈਆ ਦਿਵਾਉਣ ਦੀ ਪੈਰਵਾਈ ਕੀਤੀ, ਅਸੀਂ ਕ- ਕਾਮਯਾਬ ਹੋਏ ਹਾਂ। ਪਰ ਬਦਕਿਸਮਤੀ ਦੇ ਨਾਲ ਇਸ ਮੌਜੂਦਾ ਸਰਕਾਰ ਦੇ ਵਿੱਚ ਮਤਲਬ ਇਹ ਸਕੀਮਾਂ ਨੇ ਜਿਹੜੀਆਂ ਉਦੋਂ ਤੋਂ ਬੰਦ ਹੋ ਗਈਆਂ ਅਤੇ ਉਹ ਸਕੀਮਾਂ ਦਾ ਹੁਣ ਅ, ਜਿਹੜੇ ਰਹਿ ਗਏ ਪਰਿਵਾਰ ਨੇ ਉਹਨਾਂ ਨੂੰ ਇਹ ਜਿਹੜੇ ਮੁਆਵਜ਼ੇ ਦਿਵਾਉਣ ਲਈ, ਨੌਕਰੀਆਂ ਦਿਵਾਉਣ ਲਈ ਹੀ ਇਹ ਵਿਚਾਰੇ ਜਿਹੜੇ ਹੁਣ ਕਿਸਾਨ ਪਰਿਵਾਰਾਂ, ਕਿਸਾਨ ਸ਼ਹੀਦ ਕਿਸਾਨਾਂ ਦੇ ਪਰਿਵਾਰ ਨੇ, ਪਰਿਵਾਰਕ ਮੈਂਬਰ ਨੇ, ਇਹ ਹੁਣ ਦਰ ਦਰ ਭਟਕਦੇ ਫਿਰਦੇ ਨੇ। ਬਹੁਤ ਹੀ ਲਾਹਨਤ ਦੀ ਗੱਲ ਹੈ। ਪਹਿਲਾਂ ਚੌਦਾਂ ਮਹੀਨੇ ਇਹਨਾਂ ਨੂੰ ਦਿੱਲੀ ਬਿਠਾਈ ਰੱਖਿਆ ਅਤੇ ਹੁਣ ਆਪਦੇ ਹੱਕ ਲੈਣ ਲਈ ਵੀ ਇਹ ਮਤਲਬ ਇਹ ਦੋ ਸਾਲਾਂ ਤੋਂ ਇਹ ਐਂ ਭਟਕ ਰਹੇ ਨੇ। ਬਹੁਤ ਮਨ ਨੂੰ ਦੁੱਖ ਹੁੰਦਾ ਅਤੇ ਅਸੀਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਤੁਸੀਂ ਆਪਦੇ ਕੰਮਕਾਰ ਸਭ ਅਤੇ ਇਹ ਤੁਹਾਡੀ ਜਿਹੜਾ ਤੁਹਾਡੇ ਹੱਕਾਂ ਦੀ ਹੁਣ ਜਿਹੜੇ ਅ, ਲੜਾਈ ਹੈ, ਜਿਹੜੇ ਪਰਿਵਾਰ ਰਹਿ ਗਏ ਅਤੇ ਉਹਨਾਂ ਦੀ ਪੈਰਵਾਈ ਅਸੀਂ ਕਰਾਂਗੇ ਅਤੇ ਅਸੀਂ ਇਹ ਲੜਾਈ ਲੜ ਕੇ ਮੈਨੂੰ ਉਮੀਦ ਹੈ ਕਿ ਅਸੀਂ ਜਲਦੀ ਇਹਨਾਂ ਨੂੰ ਇਹ ਇਨਸਾਫ ਦਿਵਾਉਣ 'ਚ ਕਾਮਯਾਬ ਹੋਵਾਂਗੇ, ਚਾਹੇ ਉਹ ਨੌਕਰੀ ਦਾ, ਚਾਹੇ ਮੁਆਵਜ਼ੇ ਦਾ। ਅਤੇ ਇਹਨਾਂ ਦੀ ਜਿਹੜੀ ਹੁਣ ਲੜਾਈ ਹੈ ਉਹ ਅਕਾਲ ਕਾਲਜ ਕੌਂਸਲ ਗੁਰਸਾਗਰ ਮਸਤੂਆਣਾ ਸਾਹਿਬ ਲੜੂਗੀ।
ਜੋ ਤੁਸੀਂ ਸੰਘਰਸ਼ ਵਿੱਢਿਆ ਗਿਆ ਹੈ, ਇਸ ਦੇ ਸੰਬੰਧ ਵਿੱਚ ਕਿਸੇ ਮਿਨਿਸਟਰ ਨਾਲ, ਮੁੱਖ ਮੰਤਰੀ ਪੰਜਾਬ ਨਾਲ ਕੋਈ ਮੀਟਿੰਗ ਹੋਈ ਜਾਂ ਕੋਈ ਗੱਲਬਾਤ ਹੋਈ ਹੈ?
ਹਾਂ, ਗੁਰਮੀਤ ਸਿੰਘ ਖੁੱਡੀਆਂ ਨਾਲ ਹੋਈ ਹੈ ਮੀਟਿੰਗ। ਉਦੋਂ ਮਤਲਬ ਉਹਨਾਂ ਨੇ ਇਹਨਾਂ ਨੂੰ ਵਿਸ਼ਵਾਸ ਦਵਾਇਆ ਸੀ ਕਿ ਇੱਕ ਮਈ ਤੱਕ ਵੀ ਬਹੁਤੇ ਸ- ਕ- ਕਰ ਕੁਛ ਪਰਿਵਾਰਾਂ ਨੂੰ ਉਧਰ ਫਰੀ ਬਠਿੰਡਾ ਡਿਸਟ੍ਰਿਕਟ ਦਿਆਂ ਨੂੰ ਕੁਛ ਲਿਸਟਾਂ ਉਹਨਾਂ ਦੀ ਸਿਲੈਕਸ਼ਨ ਆਈ ਵੀ ਹੈ, ਕੁਛ ਨੂੰ ਨਿਯੁਕਤੀ ਪੱਤਰ ਵੀ ਮਿਲੇ ਨੇ।
ਪਰ ਸਾਨੂੰ ਡਰ ਇਹ ਹੈ ਕਿ ਸ਼ਾਇਦ ਉਹ ਇਲੈਕਸ਼ਨ ਦੇ ਆ ਜਿਹੜੀ ਹੁਣ ਲੋਕ ਸਭਾ ਇਲੈਕਸ਼ਨ ਆ ਰਹੀ ਸੀ, ਵੀ ਸ਼ਾਇਦ ਉਹਦੇ ਪ੍ਰੈਸ਼ਰ ਦੇ ਵਿੱਚ ਉਹਨੇ ਇੱਕ ਦੇ ਕੇ ਨਾ ਕਿਤੇ ਸਰਕਾਰ ਪਿੱਛੇ ਹੱਥ ਖਿੱਚ ਲੇ। ਅਸੀਂ ਇਸ ਲਈ ਮਤਲਬ ਕਿ ਚੌਕਸ ਹਾਂ ਕਿ ਜਿੰਨਾ ਚਿਰ ਇਕੱਲੇ ਇਕੱਲੇ ਪਰਿਵਾਰ ਨੂੰ ਇਹ ਹੱਕ ਮਿਲ ਨਹੀਂ ਜਾਂਦਾ, ਇਕੱਲੇ ਇਕੱਲੇ ਪਰਿਵਾਰ ਦੇ ਮੈਂਬਰ ਨੂੰ ਇਹ ਨੌਕਰੀ ਮਿਲ ਨਹੀਂ ਜਾਂਦੀ, ਕਿਉਂਕਿ ਇੱਕ ਆਪਣਾ ਮਨੁੱਖੀ ਸੁਭਾਅ ਹੁੰਦਾ ਵੀ ਜਿਹਨੂੰ ਮਿਲ ਜਾਂਦਾ ਹੱਕ ਉਹ ਘਰੇ ਬੈਠ ਜਾਂਦਾ ਅਤੇ ਸੰਘਰਸ਼ ਲਈ ਬੰਦੇ ਫਿਰ ਥੋੜ੍ਹੇ ਰਹਿ ਜਾਂਦੇ ਨੇ। ਮੈਂ ਇਹਨਾਂ ਨੂੰ ਇਹ ਯਕੀਨ ਦਿਵਾਉਣਾ ਵੀ ਤੁਸੀਂ ਚਾਹੇ ਦੀ ਇੱਕ ਘਰ ਰਹਿ ਜਾਓ, ਉਹਦੀ ਲੜਾਈ ਵੀ ਅਸੀਂ ਲੜਾਂਗੇ ਨਾਲ।
ਕੀ ਨਾਮ ਹੈ ਸਰ ਆਪਣਾ ਜੀ?
ਮੇਰਾ ਨਾਮ ਜਗਤਾਰ ਸਿੰਘ ਹੈ ਜੀ।
ਸਰ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜੀ ਉਹ ਮੀਟਿੰਗ ਹੋਈ ਹੈ, ਕੀ ਸਿੱਟਾ?
ਅੱਜ ਅਸੀਂ ਮੀਟਿੰਗਾਂ ਤਾਂ ਇਸ ਤੋਂ ਪਹਿਲਾਂ ਵੀ ਬਹੁਤ ਵਾਰ ਹੋ ਚੁੱਕੀਆਂ ਨੇ ਅਤੇ ਇਹ ਮੀਟਿੰਗਾਂ ਅਸੀਂ ਮਜਬੂਰ ਹੋ ਕੇ ਕੀਤੀਆਂ ਨੇ। ਅਤੇ ਜੋ ਕਿਸਾਨੀ ਅੰਦੋਲਨ ਦੌਰਾਨ ਅੱਠ ਸੌ ਤੋਂ ਵੱਧ ਪਰਿਵਾਰ ਸ਼ਹੀਦ ਹੋ, ਕਿਸਾਨ ਪਰਿਵਾਰ ਸ਼ਹੀਦ ਹੋ ਗਏ ਸੀ, ਉਹਦੇ ਵਿੱਚ ਤਿੰਨ ਸੌ ਛੱਬੀ ਪਰਿਵਾਰਾਂ ਨੂੰ ਅਤੇ ਕਾਂਗਰਸ ਸਰਕਾਰ ਨੇ ਨੌਕਰੀ ਦੇ ਦਿੱਤੀ ਸੀ, ਜਦ ਕਿ ਸਾਢੇ ਚਾਰ ਸੌ ਪਰਿਵਾਰ ਅਜੇ ਵੀ ਰਹਿੰਦਾ, ਉਹਨੂੰ ਕਿਸੇ ਪ੍ਰਕਾਰ ਦਾ ਕੋਈ ਨੌਕਰੀ ਵਗੈਰਾ ਨਹੀਂ ਦਿੱਤੀ ਗਈ। ਅਤੇ ਇੱਕ ਤੇਲੰਗਾਨਾ ਸਰਕਾਰ ਨੇ ਤਿੰਨ ਲੱਖ ਰੁਪਏ ਦਿੱਤਾ ਸੀਗਾ ਅਤੇ ਉਹ ਵੀ ਬਹੁਤੇ ਪਰਿਵਾਰਾਂ ਦਾ ਬਕਾਇਆ ਰਹਿੰਦਾ। ਅਤੇ ਲਗਭਗ ਆਲ ਓਵਰ ਮੰਨ ਕੇ ਚੱਲੀਏ ਤਾਂ ਪੰਜਾਹ ਤੋਂ ਲੈ ਕੇ ਸੱਠ ਪਰਿਵਾਰਾਂ ਦਾ ਪੰਜ ਲੱਖ ਦਾ ਮੁਆਵਜ਼ਾ ਵੀ ਅਜੇ ਬਾਕੀ ਰਹਿੰਦਾ।
ਕਿੰਨੇ ਪਰਿਵਾਰ ਜੋ ਤੁਹਾਡੇ ਨਾਲ ਜੁੜੇ ਹੋਏ ਨੇ ਰਹਿੰਦੇ ਨੇ ਜੀ?
ਲਗਭਗ ਚਾਰ ਸੌ ਪਰਿਵਾਰ ਅਜੇ ਵੀ ਨੌਕਰੀ ਤੋਂ ਵਾਂਝੇ ਰਹਿੰਦੇ ਆ, ਜਿਨ੍ਹਾਂ ਨੂੰ ਪੰਜਾਬ ਸਰਕਾਰ ਨੇ ਅਜੇ ਕੋਈ ਨੌਕਰੀ ਨਹੀਂ ਦਿੱਤੀ। ਅਸੀਂ ਕਈ ਵਾਰ ਤੱਕ ਇਹਨਾਂ ਦੇ ਮੰਤਰੀਆਂ ਨੂੰ ਮਿਲਣ ਤੱਕ ਦੀ ਪਹੁੰਚ ਕੀਤੀ ਹੈ। ਕੁਲਦੀਪ ਸਿੰਘ ਧਾਲੀਵਾਲ ਸੀ ਇਹਨਾਂ ਦੇ ਮੰਤਰੀ, ਖੇਤੀਬਾੜੀ ਮੰਤਰੀ, ਉਹਨਾਂ ਨਾਲ ਵੀ ਮਿਲਣ ਦੀ ਪਹੁੰਚ ਕੀਤੀ ਸੀ। ਉਹਨਾਂ ਨੇ ਵੀ ਭਰੋਸਾ ਦਿੱਤਾ ਸੀਗਾ, ਇਕੱਤੀ ਮਾਰਚ ਦੋ ਹਜ਼ਾਰ ਤੇਈ ਦਾ ਉਹਨਾਂ ਨੇ ਭਰੋਸਾ ਦਿੱਤਾ ਸੀ ਕਿ ਜਿੰਨੇ ਵੀ ਪਰਿਵਾਰ ਰਹਿੰਦੇ ਆ, ਚਾਹੇ ਉਹ ਨੌਕਰੀ ਵੱਲੋਂ ਰਹਿੰਦਾ, ਚਾਹੇ ਮੁਆਵਜ਼ੇ ਵੱਲੋਂ ਰਹਿੰਦਾ, ਵੀ ਅਸੀਂ ਇਕੱਤੀ ਮਾਰਚ ਦੋ ਹਜ਼ਾਰ ਤੇਈ ਤੱਕ ਸਾਰੇ ਮਸਲੇ ਹੱਲ ਕਰਾਂਗੇ, ਪਰੰਤੂ ਉਹ ਵੀ ਨਹੀਂ ਹੋਏ। ਉਸ ਤੋਂ ਬਾਅਦ ਖੇਤੀਬਾੜੀ ਮੰਤਰੀ ਕੁਲਦੀਪ ਗੁਰਮੀਤ ਸਿੰਘ ਖੁੱਡੀਆਂ ਜੀ ਨਾਲ ਮੀਟਿੰਗ ਹੋਈ ਹੈ ਅਤੇ ਭਗਵੰਤ ਮਾਨ ਸਾਹਿਬ ਜੀ ਨਾਲ ਵੀ ਮੀਟਿੰਗ ਹੋਈ ਹੈ ਅਤੇ ਉਹਨਾਂ ਨੇ ਇਕੱਤੀ ਮਾਰਚ ਦੋ ਹਜ਼ਾਰ ਚੌਵੀ ਦਾ ਟਾਈਮ ਦਿੱਤਾ ਕਿ ਬਾਕੀ ਸੰਯੁਕਤ ਮੋਰਚੇ ਨਾਲ ਵੀ ਮੀਟਿੰਗ ਹੋਈ ਸੀ, ਉਹ ਕਹਿੰਦੇ ਇਕੱਤੀ ਮਾਰਚ ਦੋ ਹਜ਼ਾਰ ਚੌਵੀ ਤੱਕ ਤੁਹਾਡੇ ਜਿੰਨੇ ਨੌਕਰੀਆਂ ਰਹਿੰਦੀਆਂ ਜਾਂ ਮੁਆਵਜ਼ਾ ਰਹਿੰਦਾ, ਉਹ ਸਾਰੇ ਮਸਲੇ ਹੱਲ ਕਰਾਂਗੇ, ਪਰੰਤੂ ਉਹ ਵੀ ਨਹੀਂ ਹੋਏ। ਮਸਲੇ ਹੱਲ ਸਾਰੇ ਜਿਉਂ ਦੇ ਤਿਉਂ ਹੀ ਪਏ ਨੇ।
ਕਿੰਨੇ ਕਿੱਥੋਂ ਕਿੱਥੋਂ ਆਏ ਹੋ ਤੁਸੀਂ ਜੀ?
ਇਹ ਲਗਭਗ ਸੰਗਰੂਰ, ਬਰਨਾਲਾ, ਬਠਿੰਡਾ, ਫਰੀਦਕੋਟ, ਮੁਕਤਸਰ, ਆਲ ਪੰਜਾਬ ਚੋਂ ਲਗਭਗ ਡੇਢ ਸੌ ਤੋਂ ਦੋ ਸੌ ਪਰਿਵਾਰ ਅੱਜ ਆਇਆ ਹੋਇਆ ਜੋ ਕਿ ਇੱਥੇ ਪਹੁੰਚਿਆ ਮੀਟਿੰਗ ਦੇ ਵਿੱਚ।
ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਜੇ ਇਸ ਦਾ ਇਹ ਕੰਮ ਨਹੀਂ ਕਰਦੇ, ਇਸ ਦਾ ਅਸਰ ਆਉਣ ਵਾਲੇ ਚੋਣਾਂ 'ਤੇ ਪੈ ਸਕਦਾ ਹੈਗਾ, ਜੋ ਕਿ ਦੋ ਦੋ ਹਜ਼ਾਰ ਚੌਵੀ ਚੋਣਾਂ ਆਉਣੀਆਂ?
ਉਹ ਇਹ ਤਾਂ ਸਿੱਧੇ ਤੌਰ 'ਤੇ ਹੀ ਦਿੰਦਾ ਹੀ ਹੈ। ਅਸੀਂ ਪੰਜਾਬ ਸਰਕਾਰ ਨੂੰ ਅਪੀਲ ਹੈ ਕਿ ਤੁਸੀਂ ਇਸ ਤੱਕ ਇੱਥੇ ਤੱਕ ਨਾ ਪਹੁੰਚੋ ਵੀ ਜੋ ਸ਼ਹੀਦ ਪਰਿਵਾਰ ਹੈ ਮਜਬੂਰ ਹੋ ਕੇ ਅਤੇ ਤੁਹਾਡੀ ਪੰਜਾਬ ਸਰਕਾਰ ਵਿਰੁੱਧ ਮੁਜ਼ ਰੋਸ ਮੁਜ਼ਾਹਰੇ ਕਰਨ। ਤਾਂ ਪੰਜਾਬ ਸਰਕਾਰ ਨੂੰ ਇਹੀ ਅਪੀਲ ਹੈ, ਤੁਸੀਂ ਇਹਨਾਂ ਦੇ ਜਲਦੀ ਤੋਂ ਜਲਦੀ ਮਸਲੇ ਹੱਲ ਕਰੋ ਅਤੇ ਇਹ ਤੁਹਾਡਾ ਵਿਰੋਧ ਨਾ ਕਰਨਾ ਪਵੇ। ਜੇਕਰ ਇਹ ਮਸਲੇ ਨਹੀਂ ਹੱਲ ਹੁੰਦੇ ਤਾਂ ਪੰਜਾਬ ਸਰਕਾਰ ਦਾ ਵੀ ਵਿਰੋਧ ਹੋਊਗਾ। ਅਤੇ ਬਾਕੀ ਸੰਯੁਕਤ ਮੋਰਚੇ ਨੂੰ ਵੀ ਅਪੀਲ ਹੈ ਕਿ ਅਸੀਂ ਇੱਕ ਸਧਾਰਨ ਪਰਿਵਾਰਾਂ 'ਚੋਂ ਕਿਸਾਨ ਹੈ ਅਤੇ ਸਾਡੀ ਕੋਈ ਬਾਹਲੀ ਵੱਡੀ ਕੋਈ ਜਥੇਬੰਦੀ ਨਹੀਂ ਹੈਗੀ। ਅਸੀਂ ਇੱਕ ਮੱਧ ਵਰਗੀ ਪਰਿਵਾਰ ਹਾਂ, ਗਰੀਬ ਪਰਿਵਾਰਾਂ 'ਚੋਂ ਹਾਂ। ਅਤੇ ਜਥੇਬੰਦੀ ਨੂੰ ਵੀ ਇਹ ਅਪੀਲ ਹੈ, ਸੰਯੁਕਤ ਮੋਰਚੇ ਨੂੰ ਅਪੀਲ ਹੈ ਕਿ ਤੁਸੀਂ ਇਹ ਜੋ ਸ਼ਹੀਦ ਪਰਿਵਾਰ ਹੋਏ ਨੇ ਅਤੇ ਇਹਨਾਂ ਦਾ ਸਾਥ ਦੇਵੋ ਅਤੇ ਇਹਨਾਂ ਨੂੰ ਨੌਕਰੀ ਅਤੇ ਮੁਆਵਜ਼ਾ ਜੋ ਰਹਿੰਦਾ ਇਹਨਾਂ ਦਾ ਮਸਲਾ ਹੱਲ ਕੀਤਾ ਜਾਵੇ।
ਵੀਰ ਜੀ ਦਾ ਕਹਿਣਾ ਵੀ ਆਉਣ ਵਾਲੀਆਂ ਚੋਣਾਂ ਦੇ ਵਿੱਚ ਵੀ ਜੇਕਰ ਗੱਲ ਕੀਤੀ ਜਾਵੇ ਤਾਂ ਇਹਨਾਂ ਆਮ ਆਦਮੀ ਪਾਰਟੀ ਨੂੰ ਇਸ ਦਾ ਖਮਿਆਜ਼ਾ ਹੈ ਜੋ ਭੁਗਤਣਾ ਪੈਣਾ ਹੈ। ਹੋਰ ਵੀ ਮੌਜੂਦ ਨੇ, ਗੱਲਬਾਤ ਕਰਾਂਗੇ। ਕੀ ਨਾਮ ਹੈ ਆਪਣਾ?
ਸੁਖਬੀਰ ਕੌਰ।
ਕੀ ਕਹਿਣਾ ਚਾਹੋਗੇ ਜੇ ਸਰਕਾਰ ਨੂੰ ਕਾ ਜੋ ਸਰਕਾਰ ਹੈ ਪੰਜਾਬ ਸਰਕਾਰ ਦੀ, ਉਸ ਨੂੰ ਦੋ ਸਾਲ ਹੋ ਗਏ ਸਰਕਾਰ ਬਣੀ ਨੂੰ, ਲੇਕਿਨ ਤੁਹਾਡੀਆਂ ਮੰਗਣਾ ਮੰਗਾਂ ਨੇ ਜੋ ਉੱਥੇ ਦੇ ਉੱਥੇ ਨੇ।
ਅਸੀਂ ਸਰਕਾਰ ਨੂੰ ਇਹੀ ਮੰਗ ਕਰਦੇ ਹਾਂ ਜੀ, ਅਸੀਂ ਇਹ ਜਿਹੜੀ ਸੰਘਰਸ਼ ਅਸੀਂ ਕਿਸਾਨੀ ਅੰਦੋਲਨ ਦਿੱਲੀ ਲੜਿਆ, ਉਹਦੇ ਵਿੱਚ ਅਸੀਂ ਆਪਦੇ ਪਰਿਵਾਰ ਦੇ ਕੁਛ ਮੈਂਬਰਾਂ ਦੇ ਸਾਰਿਆਂ ਨੇ, ਕਿਸੇ ਨੇ ਸਾਰਿਆਂ ਨੇ ਮਤਲਬ ਇੱਕ ਇੱਕ ਪਰਿਵਾਰ ਦਾ ਜੀਅ ਉੱਥੇ ਗਵਾ ਤਾ ਸੀ। ਅਸੀਂ ਕੋਈ ਇਹ ਫਰੀ ਦੀ ਕੋਈ ਭੀਖ ਨਹੀਂ ਮੰਗਦੇ ਸਰਕਾਰ ਤੋਂ, ਅਸੀਂ ਆਪਦੇ ਹੱਕ ਮੰਗਦੇ ਹਾਂ। ਪਲੀਜ਼ ਸਾਡੀ ਬੇਨਤੀ ਆ ਸਰਕਾਰ ਅੱਗੇ ਕਿ ਸਾਨੂੰ ਸਾਡੇ ਬਣਦੇ ਹੱਕ, ਸਾਡੀਆਂ ਨੌਕਰੀਆਂ ਅਤੇ ਸਾਡੇ ਮੁਆਵਜ਼ੇ ਸਾਨੂੰ ਦਿੱਤੇ ਜਾਣ। ਅਸੀਂ ਇਹ ਸਰਕਾਰ ਨੂੰ ਇੱਕ ਗੱਲ ਹੋਰ ਪੁੱਛਣਾ ਚਾਹੁੰਦੇ ਕਿ ਜਦੋਂ ਕਾਂਗਰਸ ਦੀ ਸਰਕਾਰ ਇਹ ਜੋਬ ਜਾਂ ਨੌਕਰੀਆਂ ਮੁਆਵਜ਼ੇ ਦੇ ਸਕਦੀ ਹੈ, ਤਾਂ ਸਾਡੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਕਿਉਂ ਨਹੀਂ ਸਾਡੀ ਸੁਣਦੀ? ਸਾਡੇ ਇਹ ਨ ਮਸਤੂਆਣਾ ਨਗਰ ਕੌਂਸ ਅਕਾਲ ਡਿਗ ਅਕਾਲ ਡਿਗਰੀ ਕੌਂਸਲ ਦੇ ਜਿਹੜੇ ਇੱਥੇ ਦੇ ਉਹ ਨੇ, ਉਹ ਸਾਡੇ ਨਾਲ ਮੋਢਾ ਲਾ ਕੇ ਮੋ ਖੜ੍ਹੇ ਨੇ। ਇਹ ਮੈਮ ਨੇ ਅਮਰਿੰਦਰ ਕੌਰ ਪ੍ਰੋਫੈਸਰ ਨੇ, ਇਹ ਸਾਡੇ ਘਰਾਂ ਤੱਕ ਜਾ ਕੇ ਸਾਨੂੰ ਪੁੱਛਦੇ ਨੇ ਵੀ ਤੁਹਾਨੂੰ ਕਿਸੇ ਚੀਜ਼ ਦੀ ਲੋੜ ਤਾਂ ਨਹੀਂ। ਕੀ ਉਹ ਵੋਟਾਂ ਲੈਣ ਸਾਡੇ ਕੋਲ ਆ ਸਕਦੇ ਨੇ, ਸਾਨੂੰ ਸਾਡਾ ਦੁੱਖ ਸੁਣਨ ਨੂੰ ਕਿਉਂ ਨਹੀਂ ਆਉਂਦੇ? ਕਿਉਂ ਸਾਡੇ ਹੱਕ ਸਾਡੇ ਦੱਬੇ ਨੇ? ਸਾਨੂੰ ਸਾਡਾ ਕਸੂਰ ਦੱਸਿਆ ਜਾਵੇ ਕਿ ਸਾਡੀ ਗਲਤੀ ਹੈ, ਕੋਈ ਕਸੂਰ ਆ। ਅਸੀਂ ਉੱਥੇ ਕਿਸਾਨੀ ਅੰਦੋਲਨ ਦੇ ਵਿੱਚ ਅਸੀਂ ਆਪਦਾ ਲੜਨ ਗਏ ਸੰਘਰਸ਼, ਕੀ ਸਾਡੀ ਗਲਤੀ ਹੈ? ਉਹ ਸਾਡਾ ਕਸੂਰ ਦੱਸਿਆ ਜਾਵੇ ਸਾਨੂੰ, ਜਾਂ ਸਾਡੇ ਜਿਹੜੇ ਹੱਕ ਨੇ ਉਹ ਸਾਨੂੰ ਦਿੱਤੇ ਜਾਣ। ਕਾਂਗਰਸ ਸਰਕਾਰ ਇਹ ਨੋਟੀਫਿਕੇਸ਼ਨ ਜਾਰੀ ਕਰਕੇ ਗਈ ਹੈ ਜਾਂ ਉਹਨਾਂ ਦੇ ਕੇ ਗਈ ਹੈ, ਕੁਛ ਪਰਿਵਾਰਾਂ ਨੂੰ, ਕੁਛ ਕੁ ਨੂੰ ਮਿਲ ਗਈ, ਕੁਛ ਕੁ ਨੂੰ ਰਹਿੰਦੀ ਆ। ਵਜ੍ਹਾ ਤਾਂ ਦੱਸੇ ਸਾਨੂੰ ਵੀ ਕਿਉਂ ਨਹੀਂ ਦੇ ਰਹੇ, ਜਿਹੜੀ ਵਜ੍ਹਾ 'ਤੇ ਜਿਹੜੇ ਰਹਿ
ਮੁੱਖ ਮੰਤਰੀ ਕਹਿੰਦੇ ਸੀ ਕਿਸਾਨਾਂ ਦਾ ਮੁੰਡਾ ਮੈਂ, ਕਿਸਾਨਾਂ ਨੂੰ ਦੁੱਖ ਸਮਝਦਾਂਗਾ, ਲੇਕਿਨ ਕਿਤੇ ਨਾ ਕਿਤੇ ਜੋ ਹੈ ਕਿਸਾਨਾਂ ਨੂੰ ਹੀ ਹੁਣ ਅਣਦੇਖਿਆ ਕਰ ਰਿਹਾ। ਕਿਸਾਨਾਂ ਦੇ ਸ਼ਹੀਦ ਪਰਿਵਾਰ ਦੇ ਹਨ, ਉਹਨਾਂ ਨੂੰ ਵੀ ਅਣਦੇਖਿਆ ਕੀਤਾ ਜਾ ਰਿਹਾ।
ਉਹ ਕਹਿੰਦੇ ਸੀ, ਜਿਵੇਂ ਹੁਣ ਤੁਸੀਂ ਦੱਸਿਆ ਕਿ ਭਗਵੰਤ ਮਾਨ ਕਹਿੰਦਾ ਸੀ ਕਿ ਮੈਂ ਕਿਸਾਨਾਂ ਦਾ ਮੁੰਡਾ, ਮੈਂ ਐਵੇਂ ਕਰੂੰ। ਅਸੀਂ ਇਹੀ ਸੋਚ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਏ ਸੀ ਕਿ ਸ਼ਾਇਦ ਕਿਤੇ ਨਾ ਕਿਤੇ ਕਿਸਾਨਾਂ ਨਾਲ ਖੜਨਗੇ ਇਹ। ਬਟ ਹੁਣ ਜਿੱਦਾਂ ਅਸੀਂ ਪਹਿਲਾਂ ਉੱਥੇ ਜਾਨਾਂ ਗਵਾ ਲਈਆਂ, ਸਾਡੇ ਮੈਂਬਰ ਨੇ ਜਿਹੜੇ ਪਰਿਵਾਰ ਦੇ ਉੱਥੇ ਸ਼ਹੀਦ ਹੋਏ ਨੇ, ਹੁਣ ਅਸੀਂ ਕਿਤੇ ਇੱਥੇ ਧਰਨਾ ਲਾਉਂਦੇ ਹਾਂ, ਜਿਵੇਂ ਇੱਥੇ ਆਪਣਾ ਲੰਬੀ ਰੋਡ 'ਤੇ ਕਿਸਾਨ ਖੇਤੀਬਾੜੀ ਮੰਤਰੀ ਦੇ ਘਰ ਅੱਗੇ ਧਰਨਾ ਲੱਗਿਆ ਸੀ, ਉਹਨਾਂ ਨੇ ਸਾਨੂੰ ਪੂਰੀ ਉਮੀਦ ਦਿੱਤੀ ਹੈ ਨਾ ਵੀ ਇਕੱਤੀ ਮਾਰਚ ਤੱਕ ਤੁਹਾਡੀਆਂ ਸਾਰੀ ਪ੍ਰੋਬਲਮ ਦਾ ਹੱਲ ਹੋ ਜੂ, ਬਟ ਨਹੀਂ, ਹੁਣ ਕਦੇ ਇੱਕ ਮਈ ਦਾ, ਕਦੇ ਸਾਨੂੰ ਮਤਲਬ ਇਹੀ ਅਸੀਂ ਵਾਰ-ਵਾਰ ਪੁੱਛਦੇ ਹਾਂ ਨਾ ਵੀ ਸਾਨੂੰ ਕਿਉਂ ਉੱਥੇ ਰੋਲਿਆ ਜਾਂਦਾ ਸੜਕਾਂ 'ਤੇ। ਮਜ
ਹੁਣ ਕਿਹੜੀ ਕਿਹੜੀ ਸੰਸਥਾ ਵੱਲੋਂ ਤੁਹਾਨੂੰ ਸਹਾਇਤਾ ਦਿੱਤੀ ਗਈ ਹੈ ਜੀ?
ਸਾਨੂੰ ਮਸਤੂਆਣਾ ਸਾਹਿਬ ਜੀ, ਅਕਾਲ ਕੌਂਸਲ ਅਤੇ ਆਤਮ ਪ੍ਰਕਾਸ਼ ਸੋਸ਼ਲ ਵੈਲਫੇਅਰ ਵੱਲੋਂ ਅਤੇ ਸਰਬੱਤ ਦੇ ਭਲੇ ਵੱਲੋਂ, ਇਹ ਹਮੇਸ਼ਾ ਸਾਡੇ ਨਾਲ ਖੜ੍ਹੇ ਨੇ। ਅਸੀਂ ਇਹਨਾਂ ਦਾ ਕਦੇ ਦੇਣ ਨਹੀਂ ਦੇ ਸਕਦੇ। ਅੱਜ ਵੀ ਸਾਡੇ ਨਾਲ ਇਹ ਮੋਢਾ ਲਾ ਕੇ ਮੋ ਖੜ੍ਹੇ ਨੇ, ਅੱਗੇ ਵੀ ਸਾਨੂੰ ਉਮੀਦ ਦਿਵਾਉਂਦੇ ਨੇ ਕਿ ਕਦੇ ਵੀ ਤੁਹਾਨੂੰ ਕਿਸੇ ਚੀਜ਼ ਦੀ ਲੋੜ ਆ, ਸਾਨੂੰ ਦੱਸੋ।
ਜੀ ਬਿਲਕੁਲ, ਜੋ ਮੈਡਮ ਇਹਨਾਂ ਦੇ ਨਾਲ ਜਾ ਰਹੇ ਨੇ, ਜੋ ਕਿ ਸਰਕਾਰਾਂ ਦਾ ਕੰਮ ਹੈ ਕਿ ਜੋ ਪੀੜਤ ਪਰਿਵਾਰ ਹਨ ਉਹਨਾਂ ਦਾ ਘਰੇ ਜਾ ਕੇ ਪਤਾ ਲੈਣਾ, ਉਹਨਾਂ ਦੀ ਮਦਦ ਕਰਨਾ, ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਸੱਤਾ ਵਿੱਚ ਇਹ ਕਹਿ ਕੇ ਆਈ ਸੀ ਕਿ ਅਸੀਂ ਆਮ ਘਰਾਂ ਦੇ ਬੰਦੇ ਮ- ਜੋ ਹੈ ਮੁੰਡੇ ਹਾਂ, ਆਮ ਘਰਾਂ ਦੇ ਜਵਾਕ ਹਾਂ ਅਤੇ ਆਮ ਲੋਕਾਂ ਦੇ ਦੁੱਖ ਤਕਲੀਫਾਂ ਸਮਝਾਂਗੇ, ਅਤੇ ਜੋ ਸਰਕਾਰ ਹੈ, ਸੱਤਾ ਹੈ ਜੋ ਸਰਕਾਰ ਦੀ, ਉਹ ਆਮ ਘਰਾਂ ਦੇ ਲੋਕਾਂ ਦੇ ਦੇ ਸੱਥਾਂ ਵਿੱਚੋਂ ਗਲੀਆਂ ਮੁਹੱਲਿਆਂ ਵਿੱਚ ਚੱਲਿਆ ਕਰੇਗੀ, ਲੇਕਿਨ ਉਹ ਨਹੀਂ ਗਏ। ਤਾਂ ਗੱਲਬਾਤ ਕਰਦੇ ਮੈਡਮ ਵੀ। ਮੈਡਮ ਜੀ, ਕੀ ਨਾਮ ਆਪਣਾ?
ਮੈਡਮ ਅਮਨਿੰਦਰ ਕੌਰ ਹੈ ਜੀ, ਮੈਂ ਇੱਥੇ ਬਤੌਰ ਪ੍ਰੋਫੈਸਰ ਕੰਮ ਕਰ ਰਹੀ ਹਾਂ। ਸਾਡੀ ਅਕਾਲ ਕਾਲਜ ਕੌਂਸਲ ਨੇ ਸਾਡੀਆਂ ਸੇਵਾਵਾਂ ਲਈਆਂ ਕਿ ਤੁਸੀਂ ਕਿਸਾਨ ਸ਼ਹੀਦੀ 'ਚ ਜਿਨ੍ਹਾਂ ਨੇ ਆਪਣੀਆਂ ਕੀਮਤੀ ਜਾਨਾਂ ਗਵਾਈਆਂ ਨੇ, ਉਹਨਾਂ ਦੀ ਮਦਦ ਕਰੋ, ਅਤੇ ਅਸੀਂ ਸਰ ਦੇ ਪਹਿਲੇ ਬੋਲ ਦੇ ਕਹਿਣ 'ਤੇ ਹੀ ਆਪਣੇ ਬੱਚਿਆਂ ਨੂੰ ਛੱਡ ਕੇ ਅਸੀਂ ਇਸ ਪਰਿਵਾਰਾਂ ਦੀ ਸਾਰ ਲਈ ਅਤੇ ਅਸੀਂ ਹੁਣ ਤੱਕ ਇਹਨਾਂ ਦੇ ਨਾਲ ਮੋਢਾ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ, ਪਰੰਤੂ ਪੰਜਾਬ ਸਰਕਾਰ ਵੱਲੋਂ ਇਹਨਾਂ ਨੂੰ ਅਣਦੇਖੀ ਕੀਤੀ ਜਾ ਰਹੀ ਹੈ, ਜੋ ਕਿ ਸਾਡੇ ਤੋਂ ਬਰਦਾਸ਼ਤ ਨਹੀਂ ਹੁੰਦੀ, ਅਤੇ ਆਉਣ ਵਾਲੇ ਸਮੇਂ ਵਿੱਚ ਅਸੀਂ ਜਿੱਥੇ ਤੱਕ ਸੰਘਰਸ਼ ਨੂੰ ਲੈ ਕੇ ਜਾ ਸਕਦੇ ਹਾਂ, ਅਸੀਂ ਲੈ ਕੇ ਜਾਵਾਂਗੇ। ਧੰਨਵਾਦ ਜੀ।
ਕੀ ਨਾਮ ਹੈ ਮੈਮ ਆਪਣਾ ਜੀ?
ਮੇਰਾ ਨਾਮ ਅਮਨਦੀਪ ਕੌਰ ਹੈ ਜੀ। ਮੈਂ
ਕਿਸ ਤਰ੍ਹਾਂ ਦੀ ਸਹਾਇਤਾ ਕਰ ਰਹੇ ਹੋ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ?
ਸਹਾਇਤਾ ਤਾਂ ਇਹੀ ਹੈਗੀ ਕਿ ਅਸੀਂ ਇਹਨਾਂ ਦੇ ਪਰਿਵਾਰਾਂ ਤੱਕ ਪਹੁੰਚ ਕੀਤੀ ਹੈ ਅਤੇ ਇਹਨਾਂ ਦੀਆਂ ਮੰਗਾਂ ਸੁਣੀਆਂ ਨੇ ਕਿ ਜਿਸ ਤਰ੍ਹਾਂ ਦੀਆਂ ਇਹਨਾਂ ਦੀਆਂ ਜੋ ਵੀ ਪ੍ਰੋਬਲਮ ਸੀਗੀਆਂ, ਅਸੀਂ ਉਹ ਨੋਟ ਡਾਊਨ ਕੀਤੀਆਂ ਨੇ ਅਤੇ ਸਾਡੀ ਵੱਲੋਂ ਅਕਾਲ ਕਾਲਜ ਕੌਂਸਲ ਵੱਲੋਂ ਸਾਡਾ ਹਮੇਸ਼ਾ ਸਾਥ ਦਿੱਤਾ ਜਾਂਦਾ ਅਤੇ ਜੋ ਵੀ ਇਹਨਾਂ ਦੀਆਂ ਮੰਗਾਂ ਨੇ, ਉਹ ਅਸੀਂ ਬਿਨਾਂ ਕਿਸੇ ਪੁੱਛ ਗਿੱਛ ਤੋਂ ਅਸੀਂ ਆਪਣੇ ਵੱਲੋਂ ਇਹਨਾਂ ਨੂੰ ਪ੍ਰੋਮਿਸ ਕਰਦੇ ਹਾਂ ਕਿ ਤੁਹਾਡੀਆਂ ਸਾਰੀਆਂ ਮੰਗਾਂ ਪੂਰੀਆਂ ਕੀਤੀਆਂ ਜਾਂਦੀਆਂ ਨੇ ਅਤੇ ਹਮੇਸ਼ਾ ਅੱਗੇ ਤੋਂ ਵੀ ਕੀਤੀਆਂ ਜਾਂਦੀਆਂ ਰਹਿਣਗੀਆਂ। ਅਤੇ ਅੱਜ ਜੋ ਮੀਟਿੰਗ ਹੋਈ ਹੈ, ਇਹਦੇ ਵਿੱਚ ਵੀ ਇੱਕ ਬਹੁਤ ਵੱਡਾ ਐਲਾਨ ਸੰਸਥਾ ਦੇ ਸਕੱਤਰ ਸਰਦਾਰ ਜਸਵੰਤ ਸਿੰਘ ਖਹਿਰਾ ਵੱਲੋਂ ਕੀਤਾ ਗਿਆ ਕਿ ਇਹਨਾਂ ਪਰਿਵਾਰਾਂ ਦਾ ਸੰਘਰਸ਼ ਵੀ ਅਕਾਲ ਕਾਲਜ ਕੌਂਸਲ ਵੱਲੋਂ ਲੜਿਆ ਜਾਵੇਗਾ। ਇਸ ਤੋਂ ਵੱਡਾ ਹੋਰ ਕੀ ਹੋ ਸਕਦਾ? ਜੋ ਕੰਮ ਸਰਕਾਰਾਂ ਨੇ ਕਰਨਾ, ਉਹ ਇੱਕ ਆਮ ਸੰਸਥਾਵਾਂ ਕਰੀ ਜਾ ਰਹੀਆਂ ਨੇ।
ਉਹਨਾਂ ਨੇ ਕਰਨਾ ਹੈ, ਸੰਸਥਾਵਾਂ ਕਰ ਰਹੀਆਂ ਨੇ। ਪ੍ਰੈਸ ਸਕੱਤਰ ਵੀ ਮੌਜੂਦ ਨੇ, ਕੀ ਗੱਲਬਾਤ ਕਰਾਂਗੇ। ਸਰ, ਕੀ ਨਾਮ ਹੈ ਆਪਣਾ?
ਸਤਨਾਮ ਸਿੰਘ ਦਮਦਮੀ, ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ ਤੋਂ। ਸੋ ਅੱਜ ਇਹ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਜਿੰਨੇ ਕਿਸਾਨ ਪਰਿਵਾਰਾਂ ਦੇ, ਜਿਨ੍ਹਾਂ ਇਹਨਾਂ ਦੇ ਜਿਹੜੇ ਕਿਸਾਨ ਇਕੱਠੇ ਹੋਏ ਨੇ, ਇਹਨਾਂ ਦੇ ਪਰਿਵਾਰਾਂ ਦਾ ਇੱਕ ਇੱਕ ਜੀ ਦਿੱਲੀ ਸੰਘਰਸ਼ ਮੋਰਚੇ ਦੇ ਵਿੱਚ, ਜਿਹੜਾ ਕਿਸਾਨੀ ਸੰਘਰਸ਼ ਮੋਰਚਾ ਲੱਗਿਆ ਸੀ, ਉਹਦੇ ਵਿੱਚ ਸ਼ਹੀਦ ਹੋ ਗਿਆ ਇੱਕ ਇੱਕ। ਹੁਣ ਸਰਕਾਰਾਂ ਨੂੰ ਚਾਹੀਦਾ ਹੈ ਕਿ ਜੇ ਇਹਨਾਂ ਪਰਿਵਾਰਾਂ ਦੀ ਸਾਰ ਲਈ ਜਾਵੇ, ਪਰ ਅੱਜ ਤੱਕ ਇਹਨਾਂ ਪਰਿਵਾਰਾਂ ਦੀ ਸਾਰ ਨਾ ਲੈਣ ਕਰਕੇ ਇਹਨਾਂ ਨੂੰ ਵਾਰ-ਵਾਰ ਇੱਥੇ ਮੀਟਿੰਗਾਂ ਕਰਨੀਆਂ ਪੈ ਰਹੀਆਂ, ਇਕੱਠੇ ਹੋਣਾ ਪੈ ਰਿਹਾ, ਕਿਉਂਕਿ ਆਉਣ ਵਾਲੀਆਂ ਚੋਣਾਂ ਦੇ ਵਿੱਚ ਜੋ ਅੱਜ ਮੀਟਿੰਗ ਦੇ ਵਿੱਚ ਇਹਨਾਂ ਨੇ ਫੈਸਲਾ ਕੀਤਾ, ਆਉਣ ਵਾਲੀਆਂ ਚੋਣਾਂ ਦੇ ਵਿੱਚ ਜੋ ਆਪਣੀਆਂ ਐਮ ਪੀ ਚੋਣਾਂ ਹੋਣੀਆਂ ਨੇ, ਉਹਦੇ ਵਿੱਚ ਇਹਨਾਂ ਨੇ ਇਹੀ ਮਨ ਬਣਾਇਆ ਕਿ ਜੇ ਸਾਡੀ ਕਿਸੇ ਨੇ ਬਾਂਹ ਨਹੀਂ ਫੜੀ ਤਾਂ ਅਸੀਂ ਘੱਟੋ ਘੱਟ ਉਹਨਾਂ ਦਾ ਸਖਤ ਵਿਰੋਧ ਕੀਤਾ ਜਾਵੇ। ਇਹਨਾਂ ਨੇ ਅੱਜ ਵਿਰੋਧ ਕਰਨ ਦਾ ਇਹ ਪੱਕਾ ਮਨ ਬਣਾ ਰੱਖਿਆ, ਕਿਉਂਕਿ ਜਿਹੜੇ ਕਿਸਾਨ, ਕੁਛ ਕਿਸਾਨ ਜਿਹੜੇ ਆਪਣਾ ਜਿਨ੍ਹਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਮਿਲਿਆ ਜਾਂ ਨੌਕਰੀਆਂ ਮਿਲੀਆਂ ਨੇ, ਇਸ ਤੋਂ ਪਹਿਲਾਂ ਕਾਂਗਰਸ ਸਰਕਾਰ ਨੇ ਦਿੱਤਾ ਅਤੇ ਆਮ ਆਦਮੀ ਪਾਰਟੀ ਦੀ।
ਤੁਹਾਡੀਆਂ ਸੰਸਥਾਵਾਂ ਵੱਲੋਂ ਕੀ ਸਹਾਇਤਾ ਕੀਤੀ ਜਾ ਰਹੀ ਉਹਨਾਂ ਦੀ?
ਸਾਡੀਆਂ ਸੰਸਥਾਵਾਂ ਅਕਾਲ ਕਾਲਜ ਕੌਂਸਲ ਵੱਲੋਂ ਆਤਮ ਪ੍ਰਗਾਸ ਸੰਸਥਾ ਸੋਸ਼ਲ ਵੈਲਫੇਅਰ ਅਤੇ ਇਸ ਤੋਂ ਇਲਾਵਾ ਸਰਬੱਤ ਦਾ ਭਲਾ ਚੈਰੀਟੇਬਲ, ਜਿਨ੍ਹਾਂ ਦੇ managing trustee doctor S P Singh Oberoi ਹੈ। ਕਿਸਾਨੀ ਸੰਘਰਸ਼ ਦੌਰਾਨ ਜਿਹੜੇ ਸ਼ਹੀਦ ਪਰਿਵਾਰ ਹੋ ਗਏ ਸੀ, ਉਹਨਾਂ ਨੂੰ ਜਿਹੜੇ ਮਤਲਬ ਉਹਨਾਂ ਨੂੰ ਦਸ ਦਸ ਹਜ਼ਾਰ ਰੁਪਏ ਦੇ ਲਗਭਗ ਪੈਨਸ਼ਨ ਦਿੱ ਲਾਈ ਗਈ ਸੀਗੀ। ਔਰ ਜਿਨ੍ਹਾਂ ਦੇ ਉਸ ਤੋਂ ਇਲਾਵਾ ਜਿਨ੍ਹਾਂ ਦੇ ਕੋਈ ਪਰਿਵਾਰਾਂ ਦੇ ਵਿੱਚ ਕੋਈ ਜੀਅ ਸੀਗਾ ਜਿਹੜਾ ਕੋਈ ਆਪਦਾ ਕਾਰੋਬਾਰ ਕਰਨਾ ਚਾਹੁੰਦਾ ਸੀ, ਕਿਸੇ ਨੂੰ ਟੈਂਪੂ ਲੈ ਕੇ ਦਿੱਤਾ ਜੇ ਕੋਈ ਅਨਪੜ੍ਹ ਪਰਿਵਾਰ ਸੀ, ਜਾਂ ਕਿਸੇ ਨੇ ਪਸ਼ੂ ਡੰਗਰ ਦੀ ਲੋੜ ਸੀ ਤਾਂ ਉਹਨਾਂ ਨੂੰ ਮੱਝਾਂ ਵੀ ਲੈ ਕੇ ਦਿੱਤੀਆਂ, ਪਸ਼ੂ ਲੈ ਕੇ ਦਿੱਤੇ। ਔਰ ਕਿਸੇ ਨੇ ਦੁਕਾਨ ਕਰਨੀ ਸੀ ਤਾਂ ਉਹਨਾਂ ਨੂੰ ਦੁਕਾਨ ਵਾਸਤੇ ਕਿਸੇ ਨੂੰ ਲੱਖ ਰੁਪਇਆ, ਕਿਸੇ ਨੂੰ ਦੋ ਲੱਖ, ਕਿਸੇ ਨੂੰ ਤਿੰਨ ਲੱਖ, ਅੱਡੋ ਅੱਡੀ ਸਾਰੇ ਪਰਿਵਾਰਾਂ ਨੂੰ ਦਿੱਤਾ ਗਿਆ ਹੈਗਾ। ਔਰ ਮਸਤੂਆਣੇ ਵੱਲੋਂ ਜਿੰਨੇ ਵੀ ਕਿਸਾਨ ਸ਼ਹੀਦ ਹੋਏ ਨੇ, ਉਹਨਾਂ ਦੇ ਪਰਿਵਾਰਾਂ ਨੂੰ ਇੱਕੀ ਇੱਕੀ ਹਜ਼ਾਰ ਰੁਪਏ ਦੀ ਸਹਾਇਤਾ ਦਿੱਤੀ ਗਈ ਹੈ। ਬਾਕੀ ਜਿਹੜੇ ਉਹਨਾਂ ਦੇ ਬੱਚੇ ਨੇਗੇ, ਪੜ੍ਹਨ ਪੜ੍ਹਦੇ ਨੇਗੇ ਜਾਂ ਮਤਲਬ ਕਿਤੇ ਵੀ ਉਹਨਾਂ ਨੇ ਨੌ ਆਪਣਾ ਇੱਥੇ ਜੇ ਕੋਈ ਨੌਕਰੀ ਵੀ ਦਿੱਤੀਆਂ ਨੇਗੀਆਂ, ਨੌਕਰੀਆਂ ਵੀ ਦਿੱਤੀਆਂ ਗਈਆਂ। ਔਰ ਬੱਚਿਆਂ ਨੂੰ, ਜਿਹੜੇ ਇਹਨਾਂ ਦੇ ਬੱਚੇ ਸੀ, ਉਹਨਾਂ ਨੂੰ ਜਿੰਨੀ ਵੀ ਪੜ੍ਹਾਈ ਕਰ ਸਕਦੇ ਨੇ, ਇੱਥੇ ਰਹਿਣ ਸਹਿਣ ਦਾ ਖਰਚ ਸਾਰਾ ਬਿਲਕੁਲ ਫ੍ਰੀ ਕੀਤਾ ਗਿਆ ਹੈਗਾ।
ਜੀ ਬਿਲਕੁਲ, ਅੱਜ ਇਕੱਠੇ ਹੋਏ ਸੀ ਆਪਣਾ ਜੋ ਹੈ ਹੱਕ ਲੈਣ ਦੇ ਲਈ। ਇੱਥੇ ਮਸਤੂਆਣਾ ਸਾਹਿਬ ਦੀਆਂ ਸੰਸਥਾਵਾਂ ਨੇ ਜੋ ਉਹਨਾਂ ਵੱਲੋਂ ਇਹਨਾਂ ਦੀ ਸਹਾਇਤਾ ਕੀਤੀ ਜਾ ਰਹੀ ਹੈ ਅਤੇ ਇਹਨਾਂ ਦਾ ਕਹਿਣਾ ਹੈ ਕਿ ਜੇ ਇਹਨਾਂ ਦੀਆਂ ਮੰਗਾਂ ਨਾ ਪੂਰੀਆਂ ਹੋਈਆਂ ਤਾਂ ਆਉਣ ਵਾਲੇ ਦੋ ਹਜ਼ਾਰ ਚੌਵੀ ਦੇ ਇਲੈਕਸ਼ਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਜੋ ਸਰਕਾਰ ਸੱਤਾ ਵਿੱਚ ਹੈ, ਉਹਨਾਂ ਦੇ ਐਮ ਪੀ ਹਨ, ਜੋ ਉਮੀਦਵਾਰ ਹਨ, ਉਹਨਾਂ ਨੂੰ ਘੇਰਿਆ ਜਾਵੇਗਾ। ਸੰਗਰੂਰ ਤੋਂ ਗੁਰਿੰਦਰ ਸਿੰਘ, sky news ਪੰਜਾਬ।